ਫਗਵਾੜੇ ਤੋਂ ਐਸਸੀ ਸਮਾਜ ਨੂੰ ਭੱਦੀ ਸ਼ਬਦਾਵਲੀ ਬੋਲਣ ਵਾਲਾ ਕਾਂਗਰਸੀ ਲੀਡਰ ਮੰਗਿਆ ਮਾਫੀ, ਮਾਮਲਾ ਹੋਇਆ ਸ਼ਾਂਤ। ਫਗਵਾੜੇ ਤੋਂ ਹਰਜੀਤ ਸਿੰਘ ਪਰਮਾਰ, ਇੱਕ ਹੰਕਾਰਿਆ ਹੋਇਆ ਕਾਂਗਰਸੀ ਲੀਡਰ ਨੇ ਕੁਝ ਦਿਨ ਪਹਿਲਾਂ ਐਸਸੀ ਸਮਾਜ ਪ੍ਰਤੀ ਬੋਲੀ ਸੀ ਬੇਹੂਦੀ ਸ਼ਬਦਾਵਲੀ। ਐਸਸੀ ਸਮਾਜ ਤੇ ਅੰਬੇਡਕਰ ਸੈਨਾ ਮੂਲ ਨਿਵਾਸੀ ਰਵਿਦਾਸ ਟਾਈਗਰ ਫੋਰਸ ਦੇ ਸਹਿਯੋਗੀ ਜਥੇਬੰਦੀਆਂ ਨੇ ਅੱਜ 4 ਵਜੇ ਦਾ ਦਿੱਤਾ ਸੀ ਅਲਟੀਮੇਟਮ, ਕਿਹਾ ਮਾਫੀ ਮੰਗ ਲਾ, ਨਹੀਂ ਹੋਊਗਾ ਪਰਚਾ ਦਰਜ। ਆਪਣੇ ਆਪ ਨੂੰ ਉੱਚੀ ਜਾਤ ਦਾ ਸਮਝੀ ਬੈਠਾ ਕਾਂਗਰਸੀ ਲੀਡਰ ਹਰਜੀਤ ਸਿੰਘ ਪਰਮਾਰ ਅਲਟੀਮੇਟਮ 4 ਵਜੇ ਤੋਂ ਪਹਿਲਾਂ ਹੀ ਮਾਰ ਗਿਆ ਮੋਕ। ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਚੱਕ ਹਕੀਮ ਵਿਖੇ ਪਹੁੰਚ ਕੇ ਪ੍ਰਸ਼ਾਸਨ ਤੇ ਸਮਾਜਿਕ ਜਥੇਬੰਦੀਆਂ ਵਿੱਚ ਮੰਗੀ ਮਾਫੀ, ਅੱਗੇ ਤੋਂ ਅਜਿਹਾ ਨਾ ਕਰਨ ਦੀ ਕੀਤੀ ਤਾਕੀਦ। ਸ੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਪੰਜਾਬ ਪ੍ਰੈਜ਼ੀਡੈਂਟ ਜੱਸੀ ਤੱਲਣ ਨੇ ਕਿਹਾ, ਪੁੱਠਾ ਸਿੱਧਾ ਬੋਲਣ ਵਾਲਿਆਂ ਨੂੰ ਕੀਤਾ ਆਗਾਹ, ਦਿੱਤੀ ਚੇਤਾਵਨੀ, ਕਿਹਾ ਕਿ ਹੁਣ ਤੱਕ ਤਾਂ ਮਾਫੀ ਨਾਲ ਕੰਮ ਚੱਲਦਾ ਰਿਹਾ, ਅੱਗੇ ਤੋਂ ਹੋਵੇਗੀ ਛਿੱਤਰ ਪਰੇਡ। ਕੋਈ ਵੀ ਐਸਸੀ ਸਮਾਜ ਪ੍ਰਤੀ ਕੋਈ ਮਾੜੀ ਸ਼ਬਦਾਵਲੀ ਬੋਲੇਗਾ ਤਾਂ ਲਾਇਆ ਜਾਊਗਾ ਸੋਧਾ। ਛਿੱਤਰਾਂ ਦਾ ਗਲ 'ਚ ਹਾਰ ਪਾ ਕੇ ਬੀ.ਆਰ. ਅੰਬੇਡਕਰ ਸਾਹਿਬ ਦੇ ਸਟੈਚੂ ਤੇ ਮੰਗਾਵਾਂਗੇ ਮਾਫੀ। ਆਓ ਸੁਣਦੇ ਹਾਂ ਸ਼੍ਰੀ ਰਵਿਦਾਸ ਟਾਈਗਰ ਫੋਰਸ ਦੇ ਪੰਜਾਬ ਪ੍ਰਧਾਨ ਜੱਸੀ ਤੱਲਣ ਨੇ ਹੋਰ ਕੀ ਕੀ ਕਿਹਾ। ਤੁਸੀਂ ਦੇਖਦੇ ਰਹੋ ਬੀਬੀਸੀ International Radio. ਸਾਡਾ YouTube channel subscribe ਜ਼ਰੂਰ ਕਰੋ। ਤੁਹਾਡੀ ਆਪਣੀ ਆਵਾਜ਼ ਮਤਲਬ ਬੀਬੀਸੀ International Radio. ਆਓ ਸੁਣਦੇ ਹਾਂ ਪਹਿਲਾਂ ਹਰਜੀਤ ਸਿੰਘ ਪਰਮਾਰ ਦਾ ਮਾਫੀਨਾਮਾ, ਬਾਅਦ ਚ ਸੁਣਿਓ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਦੀ ਚੇਤਾਵਨੀ।
ਕਿਸੇ ਵੀ ਪਾਰਟੀ ਨਾਲ ਕੋਈ ਤਾਲੁਕ ਨਹੀਂ ਹੈ।
ਅਦਰਵਾਈਜ਼ ਮੇਰਾ ਦੇਖੋ, ਮੈਂ ਫਿਰ ਵੀ ਕਹਾ, ਮੈਂ ਜਿੱਦਾਂ ਹੁਣ ਮੇਰੇ ਕੋਲ ਕੋਆਪਰੇਟਿਵ ਬੈਂਕਾਂ, ਮੇਰੀਆਂ ਬ੍ਰਾਂਚ ਮੈਨੇਜਰਾਂ ਤੇ ਮੇਰੇ ਬ੍ਰਾਂਚ ਮੈਨੇਜਰ ਦੇਖੋ ਸਾਰੇ ਡਿਸਟ੍ਰਿਕਟ ਦੇ ਵਿੱਚ ਕਿਹੜੇ ਲੱਗੇ, ਆਪ ਜਾ ਕੇ ਦੇਖੋ ਰਿਕਰੂਟਮੈਂਟਾਂ ਹੋਈਆਂ। ਮੈਂ ਹਰਜੀਤ ਸਿੰਘ ਨੇ ਕੀ ਰੋਲ ਪਲੇ ਕੀਤਾ ਉਹਦੇ ਵਿੱਚ, ਇਹ ਵੀ ਤੁਸੀਂ ਇਹ ਦੱਸ ਸਕਦੇ ਆ, ਸਾਰੇ ਆਲੇ ਦੁਆਲੇ ਪੁੱਛ ਸਕਦੇ ਆ ਮੈਂ ਕਿਹਨਾਂ ਨੂੰ ਰੱਖਿਆ। ਮੇਰੀ ਸਿਰਫ ਇਹ ਬੇਨਤੀ ਹੈ, ਮੇਰਾ ਕੋਈ ਮਤਲਬ ਨਹੀਂ, ਮੈਂ ਤਾਂ ਤੁਹਾਡੇ ਵਿੱਚੋਂ ਹੀ ਹਾਂ। ਅਸੀਂ ਵੀ OBC ਹਾਂ, ਅਸੀਂ ਕਿਹੜੇ ਬ੍ਰਾਹਮਣ ਹਾਂ ਜਾਂ ਕੋਈ ਜੱਟ ਹਾਂ ਜਿਹੜਾ, ਨਾ, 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 ਅਸੀਂ ਵੀ ਤੁਹਾਡੇ ਵਿੱਚੋਂ ਹੀ ਹਾਂ, ਤੁਹਾਡੇ ਨਾਲ ਹੀ ਜੀਣਾ, ਤੁਹਾਡੇ ਨਾਲ ਹੀ ਮਰਨਾ। ਲੇਕਿਨ ਜੇ ਤੁਸੀਂ ਮਹਿਸੂਸ ਕਰਦੇ ਹੋ ਵੀ ਮੈਂ ਕੋਈ ਐਸੀ ਗੱਲ ਕਹੀ ਆ, I am sorry for that. ਲੇਕਿਨ ਮੈਂ ਫਿਰ ਕਹਿੰਦਾ, ਗੁਰੂ ਘਰ 'ਚ ਮੈਂ ਬੈਠਾ ਹੈਗਾ ਵੀ ਫਿਰ ਵੀ ਜੇ ਤੁਸੀਂ ਨਹੀਂ, ਫਿਰ ਵੀ ਮੈਨੂੰ ਕੋਈ ਤੁਸੀਂ ਸਜ਼ਾ ਦੇਣੀ ਚਾਹੁੰਦੇ ਹੋ?
ਨੌ ਮਾਸ ਦਾ ਰਿਸ਼ਤਾ ਜੀ ਆਪਣਾ।
ਨਹੀਂ, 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 ਇਹ ਨਹੀਂ ਗੱਲ ਜੀ, ਅਸੀਂ
ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਸੋ ਜੋ ਮਸਲਾ ਜਿਹੜਾ 2-4 ਦਿਨ ਤੋਂ ਚੱਲ ਰਿਹਾ ਸੀਗਾ, ਕਿਉਂਕਿ ਜਿਹੜਾ ਇੱਥੇ ਸੀਨੀਅਰ ਕਾਂਗਰਸ ਲੀਡਰ ਹਰਜੀਤ ਸਿੰਘ ਪਰਮਾਰ ਨੇ ਜੋ ਬਾਬਾ ਸਾਹਿਬ ਬੀ.ਆਰ. ਅੰਬੇਦਕਰ ਜੀ ਨੇ ਜੋ ਸਾਨੂੰ ਸੰਵਿਧਾਨ ਵਿੱਚ ਰਿਜ਼ਰਵੇਸ਼ਨ ਲੈ ਕੇ ਦਿੱਤੀ ਆ, ਕਿਉਂਕਿ ਇਹਨਾਂ ਦੀ ਬਦੌਲਤ ਅੱਜ ਸਾਰੇ ਜਿਹੜੇ ਲੋਕ ਆ ਉਹ ਮਿਨਿਸਟਰ, ਜੱਜ ਬਣੇ ਆ। ਸੋ ਕਿਉਂਕਿ ਜਿਹੜੇ ਇਹ BC ਸਮਾਜ ਦੇ ਲੋਕ ਆ, ਇਹ ਆਪਣੇ ਆਪ ਨੂੰ SC ਸਮਾਜ ਤੋਂ ਵੱਖ ਸਮਝਦੇ ਆ। ਇਸ ਦੀ ਜਿਹੜੀ ਉਦਾਹਰਣ ਆ ਵੀ ਬੰਦੇ ਨੂੰ ਪ੍ਰੈਸ ਰਿਪੋਰਟਰ ਜਿਹੜੀ ਪੱਤਰਕਾਰ ਦੇ ਵਿੱਚ ਜਿਹੜਾ ਬੋਲਿਆ ਵੀ ਅਸੀਂ ਜਿਹੜਾ ਰਿਜ਼ਰਵੇਸ਼ਨ ਲੈ ਕੇ ਸਾਡੇ ਸਿਰ ਦੇ ਉੱਪਰ ਬਹਿ ਜਾਂਦੇ ਆ, ਅਤੇ ਜਿਹੜੇ ਧਾਰੀਵਾਲ ਸਾਹਿਬ ਜਿਹੜੇ ਮਜ਼੍ਹਬੀ ਸਮਾਜ ਨਾਲ ਬਿਲੋਂਗ ਕਰਦੇ, ਉਹਨਾਂ ਨੂੰ ਵੀ ਜਿਹੜੀ ਉਹ ਚੱਲਦੀ ਪ੍ਰੈਸ ਕਾਨਫਰੰਸ ਵਿੱਚ ਗਾਲ ਵੀ ਕੱਢੀ ਆ। ਪਰ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਜਿਹੜਾ BC ਸਮਾਜ ਆ ਵੀ ਉਹਦੇ ਉੱਪਰ SC ਜਿਹੜਾ ਇਸੇ ਧਾਰਾਵਾਂ ਦੇ ਤਹਿਤ ਬਣਦਾ ਆ।
ਸੋ ਜਦੋਂ ਸਮਾਜ ਸਾਰਾ ਇਕੱਠਾ ਹੋਇਆ, ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ ਤੇ ਇਹਨਾਂ ਨੇ ਮਾਫੀ ਜਿਹੜੀ ਆ ਸਾਡੇ ਗੁਰੂ ਘਰ ਵਿੱਚ ਮੰਗੀ ਆ। ਪਰ ਇਹੀ ਲੋਕ ਜਿਹੜੇ ਬੀਸੀ ਸਮਾਜ ਆ, ਇਹ ਵੀ ਜਿਹੜਾ ਫਾਇਦਾ ਜਿਹੜਾ ਆ ਆਰਕਸ਼ਣ ਦਾ ਲੈਂਦੇ ਆ। ਇਹਨਾਂ ਨੇ ਹੀ ਬੀਸੀ ਸਰਟੀਫਿਕੇਟ ਬਣਾ ਕੇ ਜਿਹੜੇ ਆ ਸਾਰੀਆਂ ਸੁਵਿਧਾਵਾਂ ਲਈਆਂ ਆ। ਅੱਜ ਜਿਹੜੇ ਆ ਲੀਡਰਸ਼ਿਪ ਪੈਦਾ ਹੋਇਆ, ਆਪਣੇ ਬੱਚਿਆਂ ਦੀ ਜਿਹੜਾ ਪੜ੍ਹਾਈ ਲਿਖਾਈ ਜਿਹੜੀ ਆ ਇਸ ਕੋਟੇ ਵਿੱਚੋਂ ਲਈ ਆ ਇਹਨਾਂ ਨੇ। ਪਰ ਉਹੀ ਲੋਕ ਜਿਹੜੇ ਅੱਜ ਬਾਬਾ ਸਾਹਿਬ ਦਾ ਵਿਰੋਧ ਕਰਦੇ ਆ। ਸੋ ਅੱਜ ਜਿਹੜਾ ਸੰਵਿਧਾਨ ਦੇ ਵਿਰੁੱਧ ਜੋ ਵੀ ਬੋਲੂਗਾ, ਚਾਹੇ ਉਹ ਸਾਡਾ ਸਮਾਜ ਹੋਵੇ, ਚਾਹੇ ਅਸੀਂ ਹੋਈਏ, ਉਹਨਾਂ ਨੂੰ ਜਿਹੜਾ ਅੱਗੇ ਤੋਂ ਗਾਂਹ ਵਾਸਤੇ ਬਖਸ਼ਿਆ ਨਹੀਂ ਜਾਊਗਾ। ਸੋ ਬਾਰ-ਬਾਰ ਜਿਹੜਾ ਲੋਕ ਬੋਲਦੇ ਆ, ਜਿਸ ਤਰ੍ਹਾਂ ਦੂਜੇ ਧਰਮਾਂ ਦੇ ਵਿੱਚ ਜਦੋਂ ਕੋਈ ਬੋਲਦਾ ਆ ਤੇ ਉਹਨੂੰ ਝਟਕਾਰਦੇ ਆ, ਜਦੋਂ ਕੋਈ ਆਪਣੇ ਬੇਅਦਬੀ ਕਰਦਾ ਜਾਂ ਕੋਈ ਲੋਕੀ ਬੋਲਦੇ ਆ ਸਮਾਜ ਦੇ ਖਿਲਾਫ ਜਾਂ ਧਰਮ ਪ੍ਰਤੀ, ਅੱਜ ਤੋਂ ਬਾਅਦ ਜਿਹੜਾ ਬੰਦਾ ਬਾਬਾ ਸਾਹਿਬ ਬੀ ਆਰ ਅੰਬੇਦਕਰ ਜੀ ਦੇ ਸੰਵਿਧਾਨ ਦੇ ਵਿਰੁੱਧ ਬੋਲੂਗਾ, ਉਹ ਬੰਦੇ ਨੂੰ ਸਮਾਜ ਦੇ ਵਿੱਚ ਨੰਗਾ ਕਰਕੇ ਕੁੱਟਮਾਰ ਕੀਤੀ ਜਾਊਗੀ ਅਤੇ ਜਿਹੜਾ ਬਖਸ਼ਿਆ ਨਹੀਂ ਜਾਊਗਾ, ਕਿਉਂਕਿ ਜਿਹੜੇ ਲੋਕ ਆ ਉਦੋਂ ਤੱਕ ਨਹੀਂ ਹਟਣੇ ਜਦੋਂ ਤੱਕ ਆਪਾਂ ਜਿਹੜਾ ਸਾਰੇ ਇਕੱਠੇ ਹੋ ਕੇ ਇਹਨਾਂ ਨੂੰ ਸਮਾਜ ਵਿੱਚ ਨੰਗਾ ਨਹੀਂ ਕਰਦੇ। ਉਹੀ ਬਾਬਾ ਸਾਹਿਬ ਦੇ ਸਟੈਚੂ ਮੂਹਰੇ ਇਹ ਲੋਕਾਂ ਦੇ ਜਿਹੜਾ ਲਿਆ ਕੇ ਜਿਹੜਾ ਇਹਨਾਂ ਛਿੱਤਰਾਂ ਦਾ ਹਾਰ ਪਾਇਆ ਜਾਊਗਾ। ਸੋ ਅੱਗੇ ਤੋਂ ਸੋਚ ਸਮਝ ਕੇ ਕੋਈ ਬੰਦਾ ਬੋਲੇ, ਨਹੀਂ ਤਾਂ ਜਿਹੜਾ ਗੁਰੂ ਰਵਿਦਾਸ ਟਾਈਗਰ ਫੋਰਸ ਅਤੇ ਅੰਬੇਦਕਰ ਸੈਨਾ ਮੂਲ ਵਾਸੀ ਪੂਰਾ ਸਮੁੱਚਾ ਸਮਾਜ ਜਥੇਬੰਦੀਆਂ ਲੈ ਕੇ ਇਹਨਾਂ ਦਾ ਕੜਾ ਵਿਰੋਧ ਕਰਾਂਗੇ।
ਭਾਜੀ, ਇੱਕ ਗੱਲ ਦੱਸਿਓ ਵੀ ਜਿਹੜੀ ਅੱਜ ਇਹ ਮਾਫੀ ਮੰਗੀ ਗਈ ਹੈ, ਇਹ ਕੀ ਜਥੇਬੰਦੀਆਂ ਵੱਲੋਂ ਕੋਈ ਰਿਟਨ ਦੇ ਵਿੱਚ ਪ੍ਰਸ਼ਾਸਨ ਨੂੰ ਆਪਾਂ ਕੰਪਲੇਂਟ ਕੀਤੀ ਸੀ? ਦੂਸਰਾ, ਜਿਹੜੀ ਅੱਜ ਇਹ ਮਾਫੀ ਹੋਈ ਹੈ, ਲਿਖਤੀ ਹੋਈ ਹੈ ਜਾਂ ਵਰਬਲੀ ਹੋਈ ਹੈ?
ਜਿੱਦਾਂ ਕਿ ਆਪਾਂ ਜਦੋਂ ਸਾਡੀ ਵੀਡੀਓ ਜਦੋਂ ਵਾਇਰਲ ਹੋਈ ਸੀ, ਇਹ ਜਿਹੜਾ ਵੀਡੀਓ ਆ ਸਾਡੇ ਜਿਹੜੇ ਐਸਐਸਪੀ ਆਈਪੀਐਸ ਜਿਹੜੇ ਨਵੇਂ ਆਏ ਆ ਉਹਨਾਂ ਨੂੰ ਦਿੱਤੀ ਗਈ। ਇੱਥੇ ਦੇ ਡੀਐਸਪੀ ਸਾਹਿਬ ਆਸ਼ੂ ਰਾਮ ਜੀ, ਉਹਨਾਂ ਨੂੰ ਅੱਜ ਦਾ ਜਿਹੜਾ ਐਤਵਾਰ ਦਾ ਟਾਈਮ ਜਿਹੜਾ ਦਿੱਤਾ ਗਿਆ ਸੀਗਾ ਵੀ ਸਾਰੀਆਂ ਜਥੇਬੰਦੀਆਂ ਨਾਲ ਲੈ ਕੇ, ਕਿਉਂਕਿ ਅੱਜ ਜਿਹੜੀਆਂ ਮੋਹਤਬਰ ਜਿਹੜੀਆਂ ਜਥੇਬੰਦੀਆਂ ਫਗਵਾੜੇ ਦੇ ਵਿੱਚ ਗੁਰੂ ਰਵਿਦਾਸ ਟਾਈਗਰ ਫੋਰਸ ਅਤੇ ਅੰਬੇਦਕਰ ਸੈਨਾ ਮੂਲ ਵਾਸੀ ਪ੍ਰਧਾਨ ਸਾਡੇ ਖੜੇ ਆ। ਸੋ ਆ 4 ਵਜੇ ਪਰਮਾਰ ਸਾਹਿਬ ਦੇ ਘਰ ਦੇ ਬਾਹਰ ਪੁਤਲਾ ਫੂਕਿਆ ਜਾਊਗਾ ਤੇ ਉਹਨਾਂ ਦੇ ਉੱਪਰ ਬਣਦਾ ਮੁਕੱਦਮਾ ਜਿਹੜਾ ਐਸਸੀ ਐਕਟ ਹੈ ਉਹ ਕੀਤਾ ਜਾਊਗਾ। ਸੋ 4 ਵਜੇ ਦੇ ਟਾਈਮ ਤੋਂ ਪਹਿਲਾਂ ਪਹਿਲਾਂ ਜਿਹੜਾ ਗੁਰੂ ਘਰ ਦੇ ਵਿੱਚ ਆਪਣੇ ਸਾਥੀਆਂ ਸਮੇਤ ਆ ਗਏ ਵੀ ਆਪਣੇ ਸਮਾਜ ਵਿੱਚ ਵੀ ਮੈਂ ਵੀ ਤੁਹਾਡੇ ਸਮਾਜ ਦਾ ਨੇ ਮਾਫੀ ਜਿਹੜੀ ਮੰਗੀ ਆ ਉਹ ਸਾਰਿਆਂ ਦੇ ਮੀਡੀਆ ਸਾਹਮਣੇ ਮੰਨੀ ਆ, ਰਿਟਨ ਵਿੱਚ ਕੁਝ ਨਹੀਂ ਹੋਇਆ। ਜਿੱਦਾਂ ਕਿ ਅੱਜ ਦਾ 4 ਵਜੇ ਟਾਈਮ ਸੀ, ਜੇਕਰ ਮਾਫੀ ਨਾ ਮੰਗਦੇ ਤੇ ਉਹਦੇ ਉੱਪਰ 4 ਵਜੇ ਆਪਾਂ ਮੁਕੱਦਮਾ ਦਰਜ ਕਰਾਂਗੇ।